ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਜਿਵੇਂ ਕਿ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਦੀ ਦਾ ਮੌਸਮ ਆ ਰਿਹਾ ਹੈ, ਜਿਹੜੇ ਆਪਣੇ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਅਵਾਰਾ ਕੁੱਤੇ ਫਿਰਦੇ ਨੇ, ਇਹਨਾਂ ਨੂੰ ਮਾਰਨੇ ਤੋਂ ਬਿਨਾਂ, ਕਿਉਂਕਿ ਇਹ ਬੇਜ਼ਬਾਨ ਹੈ, ਬੇਜ਼ਬਾਨ ਨੂੰ ਮਾਰਨਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ ਬਹੁਤ ਗਲਤ ਹੈ। ਜੇ ਆਪਾਂ ਇਹਨਾਂ ਨੂੰ ਕੁਝ ਦਾਨ ਨਹੀਂ ਕਰ ਸਕਦੇ, ਕੁਝ ਖਿਲਾ ਨਹੀਂ ਸਕਦੇ, ਕੁਝ ਪਿਲਾ ਨਹੀਂ ਸਕਦੇ, ਠੀਕ ਹੈ, ਤਾਂ ਇਹਨਾਂ ਨੂੰ ਮਾਰਿਆ ਵੀ ਨਾ ਕਰੋ, ਠੀਕ ਹੈ। ਇਹ ਆਪਣੀ ਰਾਖੀ ਕਰਦੇ ਆ, ਠੀਕ ਹੈ। ਇਹਨਾਂ ਨੂੰ ਇੰਨੀ ਕੁ ਪਛਾਣ ਹੁੰਦੀ ਹੈ ਵੀ ਹਾਂ ਭਾਈ ਇਹ ਬੰਦਾ ਆਪਣੇ ਮੁਹੱਲੇ ਦਾ, ਇਹ ਬੰਦਾ ਆਪਣੇ, ਠੀਕ ਹੈ, ਆਪਣੇ ਏਰੀਏ ਦਾ, ਇਹ ਬਗਾਨੇ ਬੰਦੇ ਨੂੰ ਆਉਣ ਨਹੀਂ ਦਿੰਦੇ, ਠੀਕ ਹੈ। ਬੇਜ਼ਬਾਨ ਦੀ ਅੱਜ ਸਾਰੇ ਅਸੀਂ ਆਪਣੇ ਦਾਊ ਮਾਜਰਾ ਪਿੰਡ ਦਾ ਜਿਹੜਾ ਸਾਰਾ ਯੂਥ ਹੈ, ਅਸੀਂ ਇਕੱ- ਇਕੱਠੇ ਹੋਏ ਨੇ। ਅਸੀਂ ਇਹਨਾਂ ਨੂੰ ਦੁੱਧ, ਬ੍ਰੈਡ ਜਿੰਨਾ ਕੁ ਸਾਡੇ ਤੋਂ ਸਰਿਆ, ਅਸੀਂ ਇਹਨਾਂ ਜਿਹੜੇ ਅਵਾਰਾ ਸਾਨੂੰ ਉਹਦੇ ਦਿਖਦੇ ਆ, ਬਥੇਰੇ ਘੁੰਮਦੇ ਆ, ਤਾਂ ਅਸੀਂ ਉਹਨਾਂ ਨੂੰ ਜੋ ਵੀ ਸਾਡੇ ਤੋਂ ਅਸੀਂ ਲੈ ਆਏ, ਉਹ ਉਹਨਾਂ ਨੂੰ ਆਪਾਂ ਖਿਲਾਵਾਂ ਪਿਲਾਵਾਂਗੇ, ਠੀਕ ਹੈ। ਬਾਕੀ ਮਿਲਦੇ ਤੁਹਾਨੂੰ ਅਗਲੇ ਦੀ ਵੀਡੀਓ ਅਗਲੀ ਵੀਡੀਓ 'ਚ। ਧੰਨਵਾਦ ਜੀ।
ਕੁੱਤਾ ਨਾਲ ਕੁੱਤਾ ਨਾਲ ਵੀ ਆਪ ਬੈਠ ਲੈ ਕੇ।
ਇੱਧਰ ਆ ਕੇ ਲਵਲੀ ਨਾਲ ਚਲੋ ਚਲੋ ਆਵਾਜ਼ ਨਹੀਂ ਲੈਣਾ।
ਮੈਂ ਖੋਲ ਲਿਆ ਇੱਧਰ ਆ ਲੈ ਆ ਜਾ।
ਮੈਂ ਦਾਦਾ ਪਾ ਦੇ, ਉੱਥੇ ਪਾ ਦੇ।
ਰੱਖ ਰੱਖ ਦੇ ਅਜੀ, ਰੱਖ ਦੇ ਇੱਥੇ ਨੇ ਆਪਣੇ ਆਪ ਖਾ ਲੈਣੀ।
ਓ ਯਾਰ
ਬੰਦੇ ਦੇਖ ਕੇ ਡਰ ਗਏ ਤੁਸੀਂ।
ਓਰੀ ਰੱਖ ਦੇ ਅਜੀ, ਰੱਖ ਦੇ ਓਰੀ।
ਉਹ ਆ ਜਾਓ।
ਉਹ ਰੱਖਦਾ ਸੀ ਜੀ। ਡਰਦੇ ਆ ਫਿਰ।
ਅਜੀ ਇੱਕਣਾ ਹੀ ਰੱਖ ਅਜੀ।
ਲੈ।
ਲੋ।
ਆ ਜਾ।
ਪਾ ਦੇ, ਪਾ ਦੇ, ਆਏ ਨੇ ਖਾਈ ਜਾਣੇ ਅਜੀ, ਖਾਈ ਜਾਣੇ। ਬਸ ਰੱਖ ਦੇ, ਰੱਖ ਦੇ। ਆਉਂਗਾ, ਆਉਂਗਾ, ਆ ਗਿਆ।
ਜੀ ਵੀ ਯਾਰ ਬੋਲ ਵੀ ਹੁਣ।
ਹਾਂ ਬੋਲ ਯਾਰ ਅਜੀ ਵੀਰੇ ਨਾਲ।
ਹੋਰ ਕੁਛ ਪੀ ਲੈ, ਪੀ ਲੈ।
ਪੀ ਲੈ ਬਾਈ, ਪੀ ਲੈ ਗਾੜੀ।
ਹੋਰ ਪਾਵਾਂ ਦੁੱਧ? ਲੈ ਲੈ ਲੈ।
ਨਹੀਂ ਫਿਰ ਡਰਦਾ ਯਾਰ ਇਹ।
ਇੱਕ ਦੋ ਆਦਮੀ ਰਹੋਗੇ ਤਬ ਖਾਏਗਾ ਇਹ।
ਨਹੀਂ ਡਰਦਾ, ਪੂਛ ਨੂੰ ਦੇਖ ਕੇ ਪਤਾ ਲੱਗਦਾ ਵੀ ਡਰਦਾ ਕਿ ਨਹੀਂ।
ਇੱਕ ਹੋਰ ਤਾਂ ਯਾਰ।
ਉਹ ਫਿਰ ਦੀ ਇੱਕ
ਪਾ ਤਾਂ ਉਹਨੂੰ ਤਾਂ ਇੱਕ ਹੋਰ ਸੀ ਯਾਰ।
ਉਹ ਕੋਈ ਪਤਾ ਨਹੀਂ ਲੰਘ ਵੀ ਜਾਈਏ।
ਬਿਸਕੁਟ ਦੇ ਦੇ, ਇਹਦੇ ਵੀ ਰੱਖ ਦੇ, ਇਹਦੇ ਵੀ ਰੱਖ ਦੇ।
ਬ੍ਰੈਡ ਐ ਨਾ ਗਿਰੋ ਕਿਤੇ, ਸਾਈਡ ਪਰ ਰੱਖ ਦੇ।
ਆਓ ਸਾਈਡ 'ਤੇ ਰੱਖ ਦੋ, ਬਾਅਦ ਚ ਬਾਹਰ ਲੈਣੀ ਇਹਨਾਂ ਨੇ।
ਅੱਧੀ ਤੁਸੀਂ ਉਂਗਲੀ ਕੈਮਰਿਆਂ ਪਰ ਰੱਖੀ ਵੀ।
ਉਹ ਨਹੀਂ ਯਾਰ।
ਉਹ ਜਾ ਰਹੀ ਕੁੱਤੀ ਆ।
ਹੋਰ ਆ ਯਾਰ।
ਦੁੱਧ ਪਾ ਦਿਓ।
ਸਾਈਡ ਬੰਦ ਰੱਖ ਦੇ।
ਉਹ ਦੁੱਧ ਪਾਓ, ਕਿਹੜਾ ਦੁੱਧ ਵਾਲਾ?
ਉਹ ਉੱਥੇ ਪਹੁੰਚ ਲਓ।
ਸਾਈਡ ਪਰ ਰੱਖ ਦੇ। ਹਾਂ, ਉੱਧਰ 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 ਲੈ ਚੱਲ ਕੈਮਰਾ ਆ।
ਆ ਸਾਈਡ ਪਰ ਰੱਖ ਦੇ।
ਬਿਸਕੁਟ ਦੇ, ਬਿਸਕੁਟ ਕਿਹਦੇ ਕੋਲ? ਦੁੱਧ ਚ ਪਾ।
ਬਿਸਕੁਟ ਦੇ ਦੇ।
ਕੌਲੀ ਦੇਈ।
ਬਿਸਕੁਟ ਦੇ ਦੇ।
ਆ ਫੜ, ਆ ਫੜ।
ਆਹਾਂ।
ਦੇ ਦੇ ਇਹਨਾਂ ਨੂੰ ਪੈਕਟ ਦੇ ਦੇ ਇੱਕ ਪੈਕਟ ਦੇ ਦੇ ਇਹਨਾਂ ਨੂੰ।
ਉਹ ਬਣਾ ਦੇ ਉਧਰ ਵੀਡੀਓ, ਉਧਰ ਹੀ ਬਣਾ ਦੇ ਵੀਡੀਓ ਬੜੀ।
ਪੈਕਟ ਦੇ ਦੇ ਇਹਨਾਂ ਨੂੰ ਇੱਕ।
ਉਧਰ।
ਚਲੋ ਆ ਜਾਓ ਗਾਂ ਨੂੰ।
ਸੁੱਕੀ ਬਣਾ ਇੱਧਰ।
ਬਣਾ ਰਿਹਾ।
ਪਾਲੇ ਹੀ ਖਾਣ ਦੇ ਨੂੰ ਲੈ।
ਕਾਲਾ।
ਖਾ ਦੇ ਹੀ ਖਾ ਦੇ।
ਇਹਦੇ ਚ ਵੀ ਬਣੂ।
ਓ ਵਾਹ ਬਈ ਵਾਹ ਮੁੰਡਿਆ।
ਬਸ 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 ਬਸ।
ਕੰਮ ਚੱਲੇ।
ਉਹ ਪਰਲੇ ਪਾਸੇ ਬਣਾ, ਪਰਲੇ।
ਇੱਕ ਜਾਣਾ, ਦੋ ਜਾਣਾ ਤਾਂ ਬਹੁਤ ਹੋ ਗਏ।
ਵੀਰੇ ਯਾਰ ਫੋ
ਲੈ ਹਟ।
ਦੁੱਧ ਪਾ ਦਿਓ, ਬ੍ਰੈਡ ਪਾ ਦੋ ਨਾਲੇ।
ਆ ਲੋ, ਕੌਲੀ ਪਈ ਹੈ। ਹੇਠਾਂ ਦਾ ਪੈਣੇ ਹੁੰਦੇ ਰਿਹਾ।
ਥੱਲੇ ਨਾ
ਵੀ ਆ ਗਿਆ ਤੇ ਕੈਚ ਕਰੀ ਯਾਰ।
ਬਸ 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 ਲੱਗ।
ਦੋ ਆ ਗਏ ਹੋਰ, ਦੋ ਆ ਗਏ ਹੋਰ।
ਆਣ ਦੇ, ਆਣ ਦੇ, ਆਇਆ।
ਬ੍ਰੈਡ ਖਿਲਾਓ ਇਹਨੂੰ, ਛੱਡ ਦੇ।
ਖਾਣ ਦੇ।
ਖਾਣ ਦੋ ਇਹਨੇ ਤਾਂ ਖਾਣਾ ਜੇ ਤੁਸੀਂ ਸਾਈਡ ਤੋਂ।
ਉਹਨੂੰ ਦੂਏ ਨੂੰ ਬੁਲਾ ਲਓ।
ਕੋਈ ਅੱਗੇ ਨੂੰ ਆਉਂਗੇ।
ਮਿੱਟੀ ਮਾ ਨਾ ਪਾਓ ਤੁਸੀਂ, ਮਿੱਟੀ ਮਾ ਪਾਓ।
ਮਿੱਟੀ ਮਾਰ ਗੇਰੋ ਯਾਰ, ਕੌਲੀਆਂ ਕਾਹਦੇ ਵਾਸਤੇ ਲੈ ਕੇ ਆਏ ਆ?
ਚਲੋ ਕੋਲੀਆਂ ਚਾਹੇ ਦਸ ਲਾ ਦੋ।
ਉਹ ਆ ਗਏ ਵੀਰੇ।
ਆ ਜਾ ਆ ਗਿਆ, ਆ ਗਿਆ, ਆ ਗਿਆ।
ਕੋਲੀ ਦੇ, ਕੋਲੀ ਦੋ, ਕੋਲੀ ਦੋ।
ਆ ਲੈ।
ਆ ਜਾ।
ਪਾ ਦੇ, ਪਾ ਦੇ।
ਦੋ ਕੋਲੀ ਦੋ, ਕਿਹਦੇ ਕੋਲ?
ਯਾਰ।
ਖੜੇ ਕੋਲੀ।
ਯਾਰ ਉਹ
ਲੈ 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 ਕੇ ਲੈਣਾ ਤਾਂ ਬਿਸਕੁਟ ਘੱਟ ਹੈ, ਬਿਸਕੁਟ ਨਾ ਪਾਈਓ, ਬ੍ਰੈਡ ਵੀ ਖਿਲਾ ਦੋ।
ਉਹ ਕੋਲੀ ਦੋ, ਕੋਲੀ।
ਕੌਲੀ ਤੁਹਾਡੇ ਕੋਲੇ ਦੀ ਬਾਈ, ਅਜੀ ਕੋਲੇ ਕੌਲੀ।
ਆ ਪਈਆਂ ਮੈਂ ਉਹ ਪਾ ਤਾਂ ਦਿਆ ਕੌਲੀਆਂ।
ਉਹ ਪਿੱਛੇ ਵਾਲੇ ਨੂੰ ਵੀ ਦੇਣੀ।
ਉਹਨੇ ਕਿਹੜੇ ਅੰਮ੍ਰਿਤ ਛਕਿਆ ਵੀ ਜੂਠਾ ਨਹੀਂ ਖਾਂਦਾ ਉਹ।
ਆਈ ਨਾ ਬੋਲ, ਵੀਡੀਓ ਬਣ ਗਈ।
ਉਹਦਾ ਕੋਈ ਚੱਕਰ
ਉਹ ਤਾਂ ਕੱਟ ਦੇਣੀ ਆ।
ਉਹ ਸਭ ਕੱਟ ਦੇਣਾ ਵਾ।
ਲਿਆ ਕੋਲੀ ਲਿਆ।
ਆ ਲੈ, ਆ ਲੈ ਕੌਲੀ।
ਆ ਜਾ ਉਰੇ ਨੂੰ, ਆ ਜਾ ਨਾਲ ਥੱਲੇ ਨੂੰ।
ਉਹ ਪਾ ਕੇ ਸਾਈਡ।
ਇੱਕ ਤਾਂ ਲੈ ਗਿਆ ਬ੍ਰੈਡ ਉਹ।
ਖਾ ਲੈ, ਖਾ ਲੈ, ਖਾ ਲੈ।
ਖਾ ਲੈਣ ਦੇ ਯਾਰ।
ਬਸ ਵਿੱਚੇ ਪਾ ਦੇ, ਵਿੱਚੇ ਪਾ ਦੇ, ਹੇਠਾਂ ਨਾ ਗੇਰੋ।
ਤੋੜ ਕੇ ਪਾ ਦੇ। ਨਾ ਨਾ, ਬਸ ਬਸ।
ਬਸ ਬਹੁਤ ਹੈ, ਬਹੁਤ ਹੈ, ਹੋਰ ਨਾ ਪਾਈ।
ਥੱਲੇ ਰੱਖ, ਥੱਲੇ ਰੱਖ।
ਬਸ ਆਇਆ, ਇੱਧਰ ਆਇਓ।
ਆ ਜਾਓ।
ਬ੍ਰੈਡ ਦਾ ਕੋਈ ਚੱਕਰ ਨਹੀਂ, ਬ੍ਰੈਡ ਦਾ ਤਾਂ ਰਾਤ ਨੂੰ ਵੇਚੀ
ਨਹੀਂ, ਕੋਈ ਚੱਕਰ ਨਹੀਂ, ਪਾ ਦੋ, ਖਾ ਲੈਣੇ ਕੋਈ ਨਾ।
ਨਹੀਂ।
ਪਾਸੇ ਥੋੜਾ ਡਰਦਾ ਉਹ।
ਆਜੋ ਇੱਧਰ ਆਜੋ, ਡਰਦਾ ਯਾਰ ਉਹ, ਕੋਈ ਨਾ।
ਕੋਈ ਨਾ, ਇੱਕ ਜਣਾ ਰਹੋ ਬਸ ਉੱਥੇ, ਬਾਕੀ ਆ ਜਾਓ।
ਕੰਮ ਵਾਲੀ ਆਂਟੀ, ਕੰਮ ਵਾਲੀ ਆਂਟੀ ਦਾ ਫੋਨ ਆ ਰਿਹਾ।
ਹੁਣ ਬਣਾ, ਹੁਣ ਹੌਲੀ ਹੌਲੀ ਜਾ ਨੇੜੇ।
ਉਹ ਦੁੱਧ ਪਾ ਦੋ ਕੋਲੀਆਂ, ਦੁੱਧ ਪਾ ਦੋ ਵਿੱਚ ਸ਼ਾਬਾਸ਼।
ਸਾਰੇ ਨਾ ਆਜੋ, ਇੱਕ ਪਾਸੇ ਨਾ ਆਜੋ।
ਉਹ ਚੱਲ ਚੱਲ ਪਿੱਛੇ ਹੋ ਰਜੋਤ, ਦੁੱਧ ਪਾ ਦੋ, ਦੁੱਧ ਯਾਰ ਖਾ ਲਓ। ਬਹੁਤ ਸਾਰੀਆਂ ਵੀਡੀਓ ਬਣ ਗਈਆਂ, ਵਧੀਆ ਵੀ ਬਣੀਆਂ ਥੋੜੀਆਂ। ਇੱਕ ਦੂਜੇ ਨੂੰ ਭੇਜ ਲਿਓ, ਠੀਕ ਹੈ? ਜਿਹੜੀ ਜਿਹੜੀ ਕਲਿੱਪ ਵਧੀਆ ਹੋਈ ਉਹ ਕਰੀ ਜਾ।
ਚਾਰੇ ਪਾਸੇ ਦੀ।
ਲਓ ਲਓ ਖਾ ਲਓ, ਲਓ ਬੁਗੇ, ਲਓ ਲਓ ਲਓ, ਖਾ ਲਓ।
ਹੋ
ਲੈ ਲਓ, ਚਲੋ।
ਲੈ ਲਓ ਲੈ ਲਓ ਸਾਰੇ ਜਣੇ।
ਬਾਏ।
ਬਾਏ।
ਦੁੱਧ ਕਿਹਦੇ ਕੋਲੋਂ?
ਬਸ ਥੋੜੇ ਥੋੜੇ ਪਾ ਦੇ।
ਦੁੱਧ ਕਿਹਦੇ?
ਵਿਆਹ ਕੋਲੀ
ਲਿਆਓ ਦੁੱਧ ਲਿਆਓ।
ਦੁੱਧ ਲਿਆਓ ਯਾਰ।
ਲਓ ਜੀ, ਬ੍ਰੈਡ ਕਾ ਖਾ ਲਓ, ਬਿਸਕੁਟ ਲਓ,
ਨਿਆਣੇ ਨੂੰ ਦੇ ਦਿਓ। ਇਹ ਲੋ, ਖਾ ਲੋ।
ਬ੍ਰੈਡ ਦੇ ਦੋ। ਹੈਗੀ ਆ?
ਬੈੱਡ ਦੇ ਦਿਓ ਨਿਆਣਿਆਂ ਨੂੰ ਉਧਰ।
ਲੈ ਖਾ ਲੈ।
ਨਹੀਂ, ਬ੍ਰੈਡ ਹੈਗੀ
ਨਾ ਯਾਰ, ਆ ਹਾਏ ਪੂਰੇ ਵੀ ਆ।
ਖਾ ਲਾ ਖਾ ਲਾੜੀ।
ਨਹੀਂ, ਉਹ ਹੈਗਾ ਖਾ ਲਾ ਲੈ ਬੁੱਤੋ, ਬ੍ਰੈਡ ਖਾ ਲਓ।
ਆ ਗਿਆ। ਉਹ ਐਨੂੰ।
ਆਜੋ ਆਜੋ, ਖਾ ਲੈਣ ਦੋ।
ਚਲੋ ਆ ਜਾਓ।
ਦੁੱਧ ਪੀਊਗਾ।
ਚਲੋ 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 ਚਲੋ, ਅੱਗੇ ਅੱਗੇ ਅਗਲੇ ਟਾਰਗੇਟ ਪਾ।
ਲੈ ਫੜ, ਆ ਜਾ, ਖਾ ਲੈ, ਲੈ ਆ ਜਾ,
ਦੁੱਧ ਪਾ ਦਿਓ।
ਖਾ ਦੇ ਸਾਰੀ।
ਚਲੇ ਜਾਇਓ।
ਆ ਜਾ,
ਕਿਹੜਾ ਆ ਗਿਆ ਹੁਣ ਪਿੱਛੇ ਤੇ?
ਚਲੋ ਆ ਜਾਓ ਨਾਲ, ਉੱਠੇ ਆਓ।
ਲੈ ਫੜ, ਆ ਜਾ।
ਬਸ ਉੱਠੇ ਖਾ ਲੈਣਾ
ਚਲੋ ਖਾ ਲੈਣਾ ਨਾ, ਕੋਈ ਨੀ।
ਜਾਓ ਤੁਸੀਂ, ਅਸੀਂ ਆ ਗਏ।
ਨੇੜੇ ਤੇ ਬਣਾ, ਨੇੜੇ। ਹੁਣ ਜਾ ਹੌਲੀ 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 ਹੌਲੀ, ਨੇੜੇ ਹੌਲੀ ਹੌਲੀ। ਇਹ ਨਾ
ਖਾ ਲੈਣਾ।
ਖਾ ਲੈਣਾ, ਕੋਈ ਨਾ, ਖਾਂਦਾ।
ਬਸ ਹੁਣ ਨਾ ਹਿੱਲੀ, ਹੁਣ ਨਾ ਹਿੱਲੀ।
ਚਲੋ।
ਖਾ ਲੈਣਾ ਉਹਨੂੰ।
ਆਇਓ ਬਾਬਾ ਕਿ ਤੁਸੀਂ ਦੇਖਿਆ ਅਸੀਂ ਜੋ ਵੀ ਕੰਮ ਕਰਿਆ, ਤੁਸੀਂ ਵੀਡੀਓ ਦੇ ਵਿੱਚ ਸਾਰਿਆਂ ਨੇ ਦੇਖ ਹੀ ਲਿਆ ਏ। ਸਾਨੂੰ ਮੁਸ਼ਕਿਲਾਂ ਬਹੁਤ ਆਈਆਂ ਕਿਉਂਕਿ ਅਸੀਂ ਬੰਦੇ ਕਾਫੀ ਸੀਗੇ, ਜਦੋਂ ਅਸੀਂ ਸਮਾਨ ਪਾਉਂਦੇ ਸੀਗੇ ਉਹ ਡਰ ਕੇ ਭੱਜ ਜਾਂਦੇ ਸੀ। ਤਾਂ ਹੁਣ ਅਸੀਂ ਅੱਗੇ ਤੋਂ ਹੋਰ ਮਤਲਬ ਅਸੀਂ ਆਪਣੇ ਜਿਹੜੇ ਸਾਡੇ ਪਿੰਡ ਦੇ ਛੋਟਾ ਯੂਥ ਹੈ, ਇਹ ਇਹ ਬੱਚੇ, ਅਸੀਂ ਇਹਨਾਂ ਨੂੰ ਵੀ ਕਿਹਾ ਹੈ ਭਾਈ ਵੀ ਜਿੱਥੇ ਵੀ ਤੁਹਾਨੂੰ ਕੋਈ ਪਸ਼ੂ ਦਿਖਦਾ ਏ, ਠੀਕ ਹੈ, ਜਾਂ ਕਿਸੇ ਕੋਈ ਲੋੜਵੰਦ ਦਿਖਦਾ ਏ, ਜਿੰਨੀ ਕੁ ਅਸੀਂ ਮਦਦ ਕਰ ਸਕਦੇ ਉਹਨਾਂ ਦੀ ਮਦਦ ਕਰਾਂਗੇ, ਠੀਕ ਹੈ। ਸਾਨੂੰ ਤੁਸੀਂ ਖੁਦ ਵੀ ਮੌਕਾ ਦਿਓ ਸੇਵਾ ਕਰਨੇ ਦਾ, ਜਿੱਥੇ ਅਸੀਂ ਜਿੰਨੀ ਕੁ ਸੇਵਾ ਕਰ ਸਕਦੇ ਉਨੀ ਕੁ ਸੇ- ਸੇਵਾ ਅਸੀਂ, ਜਿਹੜਾ ਸਾਡਾ ਯੂਥ ਹੈ ਪਿੰਡ ਦਾਊ ਮਾਜਰੇ ਦਾ, ਅਸੀਂ ਉਨੀ ਕੁ ਸੇਵਾ ਨਿਭਾਵਾਂਗੇ। ਬਾਕੀ ਜੇ ਕੋਈ ਘਾਟ ਬਾਤ ਕੋਈ ਵੀਡੀਓ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਆਪਣੇ ਛੋਟੇ ਬੱਚੇ ਸਮਝ ਕੇ ਸਾਨੂੰ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।